ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਬਾਠ
ਪੂਲਾ ਪੂਲਾ
ਤੇ ਰੋਡ ਪੂਲਾ ਸੂਏ ਦੇ ਉੱਤੇ ਸੈਲਰ ਦੇ ਕੋਲੇ, ਬਾਈ ਸਮਿੰਦਰ ਦੇ ਸੈਲਰ ਦੇ ਕੋਲੇ ਬਾਈ ਸੈਂਬਰ ਦਾ ਘਰ ਹੈ। ਪਹਿਲਾਂ ਵੀ ਬਾਈ ਦੇ ਮਿੱਤਰੋ ਘਰੋਂ ਦੋ ਵੀਡੀਓ ਬਣਾ ਚੁੱਕੇ ਆ। ਬਾਈ ਦਾ ਕੰਮ ਹੈ ਘਰੇਲੂ ਪਸ਼ੂ ਪਾਲਕ ਹੈ, ਕੋਈ ਵਪਾਰ ਦਾ ਕੰਮ ਨਹੀਂ। ਸੋ ਚੰਗੇ ਪਸ਼ੂ ਰੱਖਦਾ ਬਾਈ, ਚੰਗੇ ਵੇਚਦਾ। ਹਰੇਕ ਸਾਲ ਮਿੱਤਰੋ ਇੱਕ ਦੋ ਪਸ਼ੂ ਇਹ ਤਿਆਰ ਕਰਕੇ ਵੇਚਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੇ ਕੱਦ ਕਾਠ ਵਾਲੀ, ਚੰਗੀ ਬੇਲ ਵਾਲੀ ਤੇ ਚੰਗੇ ਹਵਾਨੇ ਵਾਲੀ ਆਪਾਂ ਗਾਂ ਦਿਖਾ ਰਹੇ ਆ। ਫੇਸ ਕੁਆਲਿਟੀ ਵੀ ਮਿੱਤਰੋ ਚੰਗੀ ਹੈ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੰਗਾ ਤੇ ਸੂਣ ਦੇ ਬਿਲਕੁਲ ਹੀ ਨੇੜੇ ਆ। ਹੋ ਸਕਦਾ ਦੋ ਚਾਰ ਦਿਨ ਲੈ ਜੇ, ਪਰ ਜਿਵੇਂ ਢਿੱਲਾ ਵਾਲ ਕੱਢੀ ਖੜੀ ਹੈ ਵੀ ਹੋ ਸਕਦਾ ਵੀ ਇੱਕ ਦੋ ਦਿਨ ਹੀ ਲਵੇ। ਨਾੜਾਂ ਤੁਸੀਂ ਮਿੱਤਰੋ ਦੇਖ ਸਕਦੇ ਹੋ ਤੇ ਕੱਲੀ ਕੱਲੀ ਨਾੜ ਮਿੱਤਰੋ ਹਵਾਨੇ ਤੇ ਦਿਖਾਈ ਦਿੰਦੀ ਹੈ। ਅਗਾੜੀ ਪਛਾੜੀ ਵੀ ਮਿੱਤਰੋ ਚੰਗੀ ਹੈ ਤੇ ਚੰਗਾ ਮੋਟਾ ਥਣ ਹੈ। ਤੇ ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਬਾਈ ਦੇ ਨਾਲ ਕਰ ਸਕਦਾ ਸੰਪਰਕ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਜੀ ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਵਧੀਆ ਜੀ, ਤੁਸੀਂ ਦੱਸੋ।
ਆਪਣਾ ਨਾਮ ਹੈਗਾ ਸੈਂਬਰ ਸਿੰਘ, ਲੈਂਬਰ ਸਿੰਘ, ਠੀਕ ਹੈ।
ਲਾਈਂਬਰ। ਹਾਂਜੀ।
ਤੇ ਅੱਜ ਆਪਾਂ ਜਿਹੜੀ ਇਹ ਗਾਂ ਦਿਖਾ ਰਹੇ ਆ, ਪਹਿਲਾਂ ਤਾਂ ਸੂਆ ਕਿਹੜਾ?
ਇਹ ਤੀਜੇ ਸੂਏ ਸੂਣਾ ਬਾਈ।
ਤੀਜੇ ਸੂਏ ਸੂਣਾ ਹੈ।
ਹਾਂਜੀ।
ਦੁੱਧ ਇਹਦਾ ਦੂਜੇ ਸੂਏ ਦਾ ਕੀ ਰਿਕਾਰਡ ਸੀ?
ਦੂਜੇ ਦਾ ਇਹਦਾ ਸੀਗਾ ਵੀਹ ਤੋਂ ਤੇਈ।
ਵੀਹ ਤੋਂ ਤੇਈ ਮੰਨ ਲਾ ਵੀ, ਠੀਕ ਹੈ, ਵੀ ਵੀਹ ਇੱਕੀ ਬਾਈ ਕੱਢਿਆ,
ਹੂੰ। ਸੇਵਾ ਵੱਧ ਹੋਈ ਤਾਂ ਪੱਚੀ ਤੇਈ ਵਗ ਜੂ। ਹਾਂ, ਬਾਈ ਤੇਈ ਵਾਂਗੂ ਜਾਂਦੀ ਹੈਗੀ ਨਾਰਮਲ ਨਾਰਮਲ ਸੇਵਾ ਤੇ।
ਤੇਈ ਤਾਂ ਹੀ ਜਾਂਦੀ ਆ, ਮੰਨ ਲਾ ਤੇਈ ਤੋਂ ਮੁੜੀ ਆ, ਬਸ ਗੱਲ ਮੁੱਕ ਗਈ।
ਹਾਂ, ਮੁੜੀ ਆ, ਉੱਤੇ ਨਹੀਂ।
ਹਾਂ ਠੀਕ ਹੈ। ਤੇ ਦੁੱਧ ਮੈਂ ਬਾਈ ਕਹਿੰਦਾ ਵੀ ਬਾਈ ਤੇਈ ਦੁੱਧ ਕੱਢਿਆ ਤੇ ਐਤਕੀਂ ਵਧਣ ਦੀ ਉਮੀਦ ਆ। ਤਿਆਰ ਤੂਰ ਕਿਵੇਂ ਹੋਈ ਆ?
ਵੱਧ ਸਕਦੀ ਆ, ਚਾਂਸ ਫੁੱਲ ਹੀ ਆ।
ਹਾਂਜੀ, ਤਿਆਰ ਚੰਗੀ ਹੋਈ ਆ ਪਰ ਨਾਲੋਂ, ਠੀਕ ਹੈ।
ਹਾਂ, ਤਿਆਰ ਬਹੁਤ ਚੰਗੀ, ਪਰਨੋਂ ਬਹੁਤ ਜ਼ਿਆਦੇ।
ਤੇ ਤੋਰੋ ਜੀ ਇਹਨੂੰ ਫਿਰ ਮਾੜਾ ਜਿਹਾ।
ਹਾਂਜੀ, ਤੋਰ ਦਿੰਦੇ ਆ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਹਵਾਨਾ ਮਿੱਤਰੋ ਫਿਕਸ ਹੈ, ਕੋਈ ਟੁੱਟਿਆ ਜਾਂ ਹਵਾਨਾ ਨਹੀਂ, ਤੇ ਹਜੇ ਥਣਾਂ ਨੇ ਇਹਨੇ ਦੂਰੀ ਕਰਨੀ ਆ ਮਗਰਲੇ ਥਣਾਂ ਨੇ, ਜਦੋਂ ਮਿੱਤਰੋ ਪਸਮਾ ਹੋ ਜਾਂਦਾ, ਜਦੋਂ ਇਹਨੇ ਤਿਆਰ ਹੋਣਾ। ਸੋ ਇੱਕ ਇਦੋਂ ਮਿੱਤਰੋ ਪਹਿਲਾਂ ਆਪਾਂ ਇੱਕ ਵੀਡੀਓ ਪਾ ਕੇ ਹਟਿਆ ਜੀ ਫਲੈਰੀ ਰੋਗ ਬਾਰੇ, ਵੀ ਇੱਕ ਭਰਾ ਠੀਕ ਹੋਇਆ, ਉਹ ਵੀ ਮਿੱਤਰੋ ਜ਼ਰੂਰ ਦੇਖਿਓ, ਕਿਉਂਕਿ ਕਈ ਭਰਾ ਦੇ ਕਿਸੇ ਦੇ ਹੋ ਜਾਂਦੀ ਹੈ ਮਿੱਤਰੋ, ਉਹ ਜਿੱਥੋਂ ਦਵਾਈ ਲਿਆਇਆ ਉਸ ਬੰਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਇਹਦਾ ਮੁੱਲ ਫਿਰ ਆਪਾਂ ਕੀ ਕਰਤਾ?
ਇਹਦਾ ਮੁੱਲ ਇੱਕ ਪੰਜ ਆ ਜੀ।
ਮਾਣ ਤਾਣ ਕਰਾਂਗੇ, ਮਾਣ ਤਾਣ ਕਰ ਦਿਆਂਗੇ ਇੱਕ ਪੰਜ।
ਹਾਂ, ਪੂਰਾ ਵਧੀਆ ਕਰ ਦਿਆਂਗੇ। ਹਾਂਜੀ।
ਤੇ ਟੀਕਾ ਕਿਹੜਾ ਲੱਗਿਆ?
ਠੀਕ ਆ ਯਾਰ, ਸੰਭਾਲ ਕੇ ਨਹੀਂ ਰੱਖਿਆ, ਭੁੱਲ ਭੁੱਲ ਗਏ ਮੇਰੇ।
ਠੀਕ ਹੈ, ਉਹ ਵਧੀਆ ਸੀ, ਓਕੇ।
ਹਾਂ, ਵਧੀਆ ਚੰਗਾ ਲਵਾਇਆ ਸੀਗਾ। ਹੂੰ।
ਤੇ ਫੋਨ ਨੰਬਰ ਜੀ ਆਪਣਾ
ਚੁਰਾਨਵੇਂ ਇੱਕ ਸਤੱਤਰ ਇਕਾਹਠ ਤਿੰਨ ਸੌ ਛੇ,
ਚੁਰਾਨਵੇਂ ਇੱਕ ਸਤੱਤਰ ਇਕਾਹਠ ਤਿੰਨ ਸੌ ਛੇ।
ਇਕਾਹਠ ਤਿੰਨ ਸੌ ਛੇ। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਮਿੱਤਰੋ ਅੱਜ ਵੀਡੀਓ ਆਪਾਂ ਕਾਫੀ ਪਾ ਦਿੱਤੀਆਂ ਨੇ, ਉਹਨਾਂ ਦੇ ਵਿੱਚੋਂ ਕੋਈ ਵੀ ਜਿਵੇਂ ਇੱਕ ਆਪਾਂ ਤੀਜੇ ਸੂਏ ਗਾਂ ਦੀ ਪਾਈ ਹੈ, ਦਰਮਿਆਨੇ ਮੁੱਲ ਦੀ ਇੱਕ ਮੱਝ ਦੀ ਪਾਈ ਹੈ ਤੇ ਇੱਕ ਆਪਾਂ ਝੋਟੀ ਦੀ ਵੀਡੀਓ ਪਾਈ ਹੈ ਤੇ ਤਿੰਨ ਚਾਰ ਪਸ਼ੂਆਂ ਦੀ ਹੋਰ ਪਾਈ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਨਹੀਂ ਵੀਡੀਓ ਮਿੱਤਰੋ ਦੇਖੀਆਂ, ਉਹ ਵੀ ਜਰੂਰ ਦੇਖਿਓ। ਸੋ ਸਾਰੇ ਵੀਰਾਂ ਦਾ ਧੰਨਵਾਦ।